ਅੱਜ ਅਸੀਂ ਪਹੁੰਚੇ ਹਾਂ ਬੱਸ ਸਟੈਂਡ, ਜੋ ਕਿ ਮਜ਼ਦੂਰਾਂ ਵੱਲੋਂ ਧਰਨਾ ਲਗਾਇਆ ਗਿਆ। ਸਾਡੇ ਨਾਲ ਬਿਜਲੀ ਮਹਿਕਮੇ ਦੇ ਪ੍ਰਧਾਨ ਪ੍ਰਧਾਨ ਇੰਦਰਪ੍ਰੀਤ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਕਿਸ ਮਸਲੇ ਤੇ ਅੱਜ ਤੁਸੀਂ ਇਕੱਠ ਕੀਤਾ ਹੈ?
ਸਰ, ਨਾਮ ਦੱਸ ਕੇ ਆਪਣਾ ਸਟਾਰਟਿੰਗ ਕਰਦੇ ਹਾਂ।
ਮੈਂ ਜੀ ਇੰਦਰਪ੍ਰੀਤ ਸਿੰਘ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਸਰਕਲ ਹੁਸ਼ਿਆਰਪੁਰ ਤੋਂ। ਜਿਹੜਾ ਅੱਜ ਦਾ ਅਸੀਂ ਜਿਹੜੀ ਅ, ਹੜਤਾਲ ਕੀਤੀ ਆ, ਉਹ ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜੀ ਕੇਂਦਰੀ ਟ੍ਰੇਡ ਯੂਨੀਅਨ ਆ, ਉਹਨਾਂ ਨੇ ਪੂਰੇ ਇੰਡੀਆ ਦੇ ਵਿੱਚ ਉਹਨਾਂ ਦੀ ਕਾਲ ਦਿੱਤੀ ਹੋਈ ਸੀਗੀ ਕਿ ਅੱਜ ਦੀ ਜਿਹੜੀ ਨੌਂ ਜੁਲਾਈ ਦੀ ਹੜਤਾਲ ਆ, ਉਹ ਮੁਕੰਮਲ ਕੰਮ ਜਾਮ ਰਵੇ ਪੂਰੇ ਇੰਡੀਆ ਦਾ। ਤੇ ਸਾਡੀ ਯੂਨੀਅਨ ਵੱਲੋਂ, ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਹੁਸ਼ਿਆਰਪੁਰ ਵੱਲੋਂ ਤੇ ਪੂਰੇ ਪੰਜਾਬ ਵੱਲੋਂ, ਪੂਰੇ ਪੰਜਾਬ ਪੱਧਰ ਤੇ ਜਿਹੜੀ ਹੜਤਾਲ ਕੀਤੀ ਗਈ ਆ, ਇਹ ਹੜਤਾਲ ਇਹਨਾਂ ਦੇ ਟ੍ਰੇਡ ਯੂਨੀਅਨ ਦੇ ਸਮਰਥਨ ਦੇ ਵਿੱਚ ਕੀਤੀ ਗਈ ਆ। ਤੇ ਇੱਕ ਅਸੀਂ ਉਹ ਕੰਮ ਇਹ ਆ ਜਿਹੜੀ ਅ, ਪੰਜਾਬ ਦੇ ਵਿੱਚ ਜਿਹੜੀ ਬਿਜਲੀ ਸਪਲਾਈ ਨੂੰ ਬਹਾਲ ਰੱਖਦੇ ਆ। ਤੇ ਕੱਲ ਸਾਨੂੰ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਤੇ ਵੀ ਸੱਦਿਆ ਆ, ਕਿਉਂਕਿ ਆ ਪਿਛਲੇ ਦਿਨਾਂ 'ਚ ਜਿਹੜੀ ਲੁਧਿਆਣੇ ਜਿਹੜੇ ਜਿਮਨੀ ਚੋਣ ਹੋਈ ਸੀਗੀ, ਉਹਨਾਂ ਦੌਰਾਨ ਅ, ਫਿਲੌਰ ਵਿਖੇ ਜਿਹੜਾ ਪੰਜਾਬ ਪੰਜਾਬ ਪੁਲਿਸ ਦਾ ਜਿਹੜਾ ਅਕੈਡਮੀ ਆ, ਉੱਥੇ ਵੀਡੀਓ ਕਾਨਫਰੈਂਸਿੰਗ ਰਾਹੀਂ ਜਿਹੜੀ ਸਾਡੀ ਮੀਟਿੰਗ ਹੋਈ ਸੀਗੀ, ਉਸ ਵਿੱਚ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀਗਾ ਕਿ ਤੁਹਾਨੂੰ ਡਿਪਾਰਟਮੈਂਟ 'ਚ ਲੈਣ ਲਈ ਜਿਹੜੀ ਆ ਆਹ ਪ੍ਰੋਸੀਜਰ ਆ, ਕਹਿੰਦਾ ਮੈਂ ਜਿਹੜਾ ਕੀ ਆ ਸੀਐਮਡੀ ਸਾਹਿਬ ਨੂੰ ਕਹਿ ਦਿੱਤਾ ਗਿਆ ਆ। ਤੇ ਸੀਐਮਡੀ ਸਾਹਿਬ ਵੱਲੋਂ ਇਹ ਗਰੰਟੀ ਸਾਨੂੰ ਵਿਸ਼ਵਾਸ ਦਿਵਾਇਆ ਗਿਆ ਸੀਗਾ ਕਿ ਜਿਹੜੀ ਅ, ਜਿਹੜੀ ਤਿੰਨ ਤਰੀਕ ਦੀ ਮੀਟਿੰਗ ਆ, ਤਿੰਨ ਤਰੀਕ ਨੂੰ ਸਾਡੀ ਜਿਹੜੀ ਸੀਐਮਡੀ ਸਾਹਿਬ ਨਾਲ ਵੀ ਜਿਹੜੀ ਮੀਟਿੰਗ ਹੋਈ ਸੀਗੀ, ਉਹਦੇ ਵਿੱਚ ਵੀ ਉਹਨਾਂ ਨੇ ਇਹੀ ਆਸ਼ਵਾਸਨ ਦਵਾਇਆ ਸੀ ਕਿ ਦਸ ਤਰੀਕ ਨੂੰ ਜਿਹੜਾ ਅ, ਅ, ਮੁੱਖ ਮੰਤਰੀ ਨਾਲ ਤੁਹਾਡੀ ਬੈਠਕ ਕਰਾਈ ਜਾਊਗੀ। ਤੇ ਕੱਲ ਜੇਕਰ ਮੁੱਖ ਮੰਤਰੀ ਸਾਹਿਬ ਬੈਠਕ ਨਹੀਂ ਕਰਦੇ ਜਾਂ ਮੀਟਿੰਗ ਤੋਂ ਭੱਜਦੇ ਆ, ਤੇ ਆਉਣ ਵਾਲੇ ਸਮੇਂ ਵਿੱਚ ਗਿਆਰਾਂ ਤਰੀਕ ਨੂੰ ਮੁਕੰਮਲ ਟੋਟਲੀ ਪੰਜਾਬ ਦੇ ਕੱਚੇ ਬਿਜਲੀ ਬੋਰਡ ਦੇ ਕੱਚੇ ਕਲਾ ਅ, ਕੱਚੇ ਸੀਐਚਬੀ ਮੁਲਾਜ਼ਮਾਂ ਦਾ ਜਿਹੜਾ ਕੰਮ ਜਾਮ ਕਰਕੇ ਅ, ਇਸ ਵੱਡੇ ਸੰਘਰਸ਼ ਦਾ ਐਲਾਨ ਕੀਤਾ ਜਾਊਗਾ।
ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੀਐਚਬੀ ਕਾਮਿਆਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਾਕੀ ਸਟੇਜ ਤੇ ਵਿਰਾਜਮਾਨ ਲੀਡਰਸ਼ਿਪ, ਦੇਸ਼ ਵਿਆਪੀ ਹੜਤਾਲ ਦੇ ਵਿੱਚ ਸ਼ਾਮਿਲ ਹੋਏ ਮੇਰੇ ਭੈਣਾਂ ਤੇ ਭਰਾਵੋ, ਬਹੁਤ ਵੱਡੀ ਤਾਦਾਦ ਦੇ ਵਿੱਚ। ਸੈਂਟਰ ਸਰਕਾਰ ਦੀ ਆਰਥਿਕ ਸੰਯਮਤ ਨੀਤੀ ਮੁਰਦਾਬਾਦ, ਸੈਂਟਰ ਸਰਕਾਰ ਦੀ ਆਰਥਿਕ ਸੰਯਮਤ ਨੀਤੀ ਮੁਰਦਾਬਾਦ। ਆਵਾਜ਼ ਦੋ, ਆਵਾਜ਼ ਦੋ। ਧੰਨਵਾਦ। ਸੋ ਅੱਜ।